ਦੋਸਤੋ, ਸ਼ਿਮਲਾ ਮਿਰਚ ਦੀ ਪਨੀਰੀ ਲੱਗ ਚੁੱਕੀ ਹੈ, ਜਿੱਥੇ ਗੇਤੀ ਲੱਗੀ ਹੈ ਉੱਥੇ ਥੋੜ੍ਹੀ ਜਿਹੀ ਪਨੀਰੀ ਡਿੱਗਣ ਦੀ ਸਮੱਸਿਆ ਵੀ ਆ ਰਹੀ ਹੈ। ਕੁਝ ਕੁ ਚੀਜ਼ਾਂ ਧਿਆਨ ਕਰ ਲਿਓ, ਜਿਹੜਾ ਤੁਹਾਡਾ ਨੁਕਸਾਨ ਹੈ ਉਹ ਹੋਣ ਤੋਂ ਬਚ ਰਹੂਗਾ। ਇੱਕ ਤਾਂ ਤੁਸੀਂ ਜਦੋਂ ਆਪਣਾ ਪਾਣੀ, ਇੱਕ ਪਾਣੀ ਲੱਗ ਗਿਆ, ਤੁਹਾਡੀ ਜਰਮੀਨੇਸ਼ਨ ਹੋਣੀ ਸਟਾਰਟ ਹੋ ਗਈ, ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਤੁਸੀਂ ਰੋਕ ਲਿਓ। ਅਗਰ ਜੇ ਸ਼ਿਮਲਾ ਮਿਰਚ ਦੀ ਪਨੀਰੀ ਪਾਣੀ ਮੰਗਦੀ ਵੀ ਹੈ ਤਾਂ ਤੁਸੀਂ ਕੀ ਕਰਦਾ ਹੈ, ਵਿੱਚ ਕੋਈ ਫੰਗੀਸਾਈਡ ਹਲਕਾ ਜਿਹਾ ਪਾ ਕੇ, ਜਿਵੇਂ ਆਪਾਂ ਐਲੀਅਟ ਪਾ ਸਕਦੇ ਹਾਂ, ਥੈਪਨ ਮਥੈਲ ਪਾ ਸਕਦੇ ਹਾਂ ਤੇ ਪ੍ਰੋਪੀਨ ਪਾ ਸਕਦੇ ਹਾਂ। ਇਹ ਕੁਝ ਕੁ ਚੀਜ਼ਾਂ ਜਿਹੜੇ ਫੰਗੀਸਾਈਡ ਆਪਾਂ ਪਾ ਕੇ ਤਾਂ ਕੀ ਕਰਨਾ, ਤੁਸੀਂ ਜਿਹੜਾ ਛਿੜਕਾਅ ਕਰਨਾ ਹੈ ਦਵਾਈ ਦਾ, ਥੋੜ੍ਹਾ ਜਿਹਾ ਜਿਹੜਾ ਮੋਟਾ ਛਿੱਟਾ ਕਰਕੇ, ਫੁਹਾਰਾ ਮੋਟਾ ਕਰਕੇ ਇਹਨੂੰ ਉੱਪਰੋਂ ਥੋੜ੍ਹਾ ਦੂਰੋਂ ਕਰਕੇ ਜਿਹੜਾ ਛਿੜਕਾਅ ਉਹ ਕਰ ਸਕਦੇ ਹੋ। ਦੋ ਫਾਇਦੇ ਹੋਣਗੇ, ਨਾਲੇ ਤਾਂ ਉਹਨੂੰ ਜਿਹੜੀ ਸੈੱਲ ਹੈ ਜਿੰਨੀ ਕੁ ਲੋੜ ਹੈ ਉਨੀ ਕੁ ਪੌਦੇ ਨੂੰ ਮਿਲ ਜਾਣੀ ਹੈ ਤੇ ਨਾਲੇ ਜਿਹੜਾ ਉਹਨੂੰ ਫੰਗੀਸਾਈਡ ਹੈ ਉਹ ਮਿਲ ਜਾਣਾ। ਵਾਰੀ-ਵਾਰੀ ਪਾਣੀ ਨਾ ਦਿਓ, ਕਿਉਂਕਿ ਜ਼ਿਆਦਾ ਪਾਣੀ ਦੇਣ ਨਾਲ ਥੱਲੇ ਸੈੱਲ ਜ਼ਿਆਦਾ ਬਣੀ ਰਹੂਗੀ, ਰੇਸ਼ਾ ਵੱਧ ਬਣੂਗਾ, ਰੇਸ਼ਾ ਬਣਨ ਦੇ ਨਾਲ ਸਾਡਾ ਪੌਦਾ ਉਹ ਡਿੱਗੂ ਬਹੁਤ ਜ਼ਿਆਦਾ। ਤੇ ਬਹੁਤ ਸਾਰੇ ਜਿਹੜੇ ਘਰਾਂ ਭਰਾਵਾਂ ਦੇ ਇੱਕ ਮਤਲਬ ਕਿ ਮੈਸੇਜ ਕਾਲ ਵੀ ਆਏ ਸੀ ਕਿ ਜਦੋਂ ਅਸੀਂ ਪਨੀਰੀ ਜਿਹੜੀ ਲਾਈ ਹੋਈ ਹੈ, ਜਿੱਥੇ ਉਹਦਾ ਬੂਟਾ ਡਿੱਗਣ ਦੇ ਇਹ ਕਾਰਨ ਹੁੰਦਾ ਕਿ ਵਾਹਣ ਦੇ ਵਿੱਚ ਕਈ ਜਗ੍ਹਾ ਤੇ ਚਿੱਟੇ ਰੰਗ ਦੀ ਜਿਹੜੀ ਫੰਗਸ ਹੁੰਦੀ ਹੈ, ਜਿਵੇਂ ਉਹ ਬਣ ਚੁੱਕੀ ਹੈ, ਵੀ ਅਸੀਂ ਜਿਹੜਾ ਕਾਗਜ਼ ਹਟਾ ਦਈਏ। ਤੁਸੀਂ ਇਹ ਗਲਤੀ ਨਾ ਕਰਿਓ, ਕਾਗਜ਼ ਜਿਹੜਾ ਉੱਪਰ ਤੁਸੀਂ ਨੈੱਟ ਪਾਇਆ ਉਹਨੂੰ ਇੱਕੇ ਲਖਤ ਨਹੀਂ ਉੱਪਰੋਂ ਲਾਹੁਣਾ। ਜੇ ਤੁਸੀਂ ਲਾਓਗੇ ਗਰਮੈਸ਼ ਜ਼ਿਆਦਾ ਆ, ਪੌਦੇ ਨਾਲ ਦੀ ਨਾਲ ਕੁਮਲਾਉਣੇ ਸਟਾਰਟ ਹੋ ਜਾਣਗੇ। ਅਗਰ ਤੁਸੀਂ ਹਵਾ ਦੇਣੀ ਚਾਹੁੰਦੇ ਹੋ, ਉੱਪਰ ਨੈੱਟ ਬਣਿਆ ਰਹਿਣ ਦਿਓ, ਲੇਕਿਨ ਥੱਲੇ ਦੀ ਜਿਹੜੀ ਹਵਾ ਹੈ ਉਹ ਲੰਘਦੀ ਕ੍ਰੋਸਿੰਗ ਕਰਦੀ ਕਰ ਦਿਓ, ਉਹਨਾਂ ਡਰਾਈ ਹੋਣ ਲੱਗ ਜੂਗਾ। ਤੇ ਪਾਣੀ ਰੋਕ ਕੇ ਸਿਰਫ ਢੋਲੀ ਨਾਲ ਪਾਣੀ ਛਿੜਕਿਆ ਕਰਨਾ ਹੈ। ਉਹਦੇ ਵਿੱਚ ਤੁਸੀਂ ਫੰਗੀਸਾਈਡ ਆਪਾਂ ਜਿਹੜੇ ਤੁਹਾਨੂੰ ਦੱਸਿਆ ਦੋ ਤਿੰਨ, ਇਹਨਾਂ ਚੋਂ ਜਿਹੜਾ ਮਰਜ਼ੀ ਪਾ ਲਈਏ, ਤੇ ਜਿਹੜੀ ਆਪਣੀ ਨਾਲ ਪਨੀਰੀ ਬਚੂਗੀ ਤੇ ਨਾਲੇ ਆਪਣਾ ਜਿਹੜਾ ਨੁਕਸਾਨ ਹੋਣ ਤੋਂ ਉਹ ਬਚੂਗਾ। ਸੋ ਧੰਨਵਾਦ ਸਭ।